ਢਾਣ ਦੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੁਕਾਨ ਦੇ ਉੱਪਰ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ। ਫਿਲੌਰ ਦੇ ਪੁਰਾਣੇ ਨਵਾਂ ਦੇ ਵਿੱਚ ਇਹ ਦੁਕਾਨ ਹੈ। ਢਾਣ ਦੀ ਜਿਹੜੀ ਕਵਾਇਦ ਹੈ ਸ਼ੁਰੂ ਕਰ ਦਿੱਤੀ ਹੈ ਫਿਲੌਰ ਪੁਲਿਸ ਵੱਲੋਂ। DSP ਫਿਲੌਰ ਪੂਰੇ ਜਿਹੜਾ ਆਪਰੇਸ਼ਨ ਉਹਦੀ ਮਿਲਟਰੀ ਕਰ ਰਹੇ ਨੇ।
SSP Harvinder Virk ਜੀ ਪਹੁੰਚ ਚੁੱਕੇ ਨੇ। ਸਰ, ਕੀ ਕਾਰਵਾਈ ਹੋ ਰਹੀ ਹੈ?
ਜੇ ਇੱਕ ਵਿਜੇ ਮਸੀਹ ਨਾਂ ਦਾ ਜਿਹੜਾ ਹੈਗਾ ਇੱਥੇ ਸ਼ਖਸ ਦੀ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ, ਜਿਹੜੀ ਇਹਨੇ ਇਲੀਗਲੀ ਤੇ ਐਨਕਰੋਚਮੈਂਟ ਕਰਕੇ ਬਣਾਈ ਹੋਈ ਆ। ਇਹ ਵਿਅਕਤੀ ਜਿਹੜਾ ਨਸ਼ੇ ਦਾ ਜਿਹੜਾ ਕਾਰੋਬਾਰ ਦਾ ਕੰਮ ਕਰਦਾ ਤੇ ਇਹਦੇ 21 ਜਿਹੜੇ ਪਰਚੇ ਦਰਜ ਨੇ, ਜਿਹੜੇ ਵੱਖ-ਵੱਖ ਕ੍ਰਾਈਮ ਹੈਡ ਦੇ ਵਿੱਚ ਇਹਦੇ ਦਰਜ ਨੇ, ਜਿਨ੍ਹਾਂ ਦੇ ਵਿੱਚ 307 ਦੇ ਲੜਾਈ ਝਗੜੇ ਤੇ NDPS ਦੇ ਜਿਹੜੇ ਤਿੰਨ ਮੁਕੱਦਮੇ ਇਹਦੇ ਤੇ ਨਸ਼ਾ ਦੇ ਨਾਲ ਰਿਲੇਟਡ ਹੈਗੇ ਨੇ। ਬਾਕੀ ਹਰ ਜਿਹੜੇ ਹੈਗੇ ਨੇ ਕ੍ਰਾਈਮ ਹੈਡ ਨੂੰ ਕਵਰ ਕਰਦੇ ਹੋਏ ਇਹਦੇ ਤੇ ਪਰਚੇ ਜਿਹੜੇ ਦਰਜ ਹੈਗੇ ਨੇ। ਟੋਟਲ 21 ਪਰਚੇ ਹੈਗੇ ਨੇ। ਇਹਦੀ ਜਿਹੜੀ ਇਲੀਗਲ ਪ੍ਰਾਪਰਟੀ ਜਿਹੜੀ ਹੈਗੀ ਆ ਆਇਡੈਂਟੀਫਾਈ ਕੀਤੀ ਗਈ ਸੀ, ਜਿਹਦੀ ਐਨਕਰੋਚਮੈਂਟ ਇਹਨੇ ਕੀਤੀ ਹੋਈ ਆ, ਤਾਂ ਉਹ ਅੱਜ ਡਿਮੋਲਿਸ਼ ਜਿਹੜੀ ਕੀਤੀ ਜਾ ਰਹੀ ਹੈ।
ਇਸ ਤੋਂ ਇਲਾਵਾ ਹੋਰ ਵੀ ਇਹਦੀ ਕੋਈ ਪ੍ਰਾਪਰਟੀਆਂ ਹੈਗੀਆਂ?
ਪ੍ਰਾਪਰਟੀ ਇਹਦੀ ਪਹਿਲਾਂ ਇੱਕ ਇਹਦੀ ਜ਼ਮੀਨ ਵੀ ਜਿਹੜੀ ਹੈ ਉਹ 68F ਦੇ ਤਹਿਤ ਅਸੀਂ ਫ੍ਰੀਜ਼ ਕਰਵਾਈ ਆ। NDPS act ਦੀ ਜਿਹੜੀ ਧਾਰਾ ਦੇ ਥੱਲੇ ਜਿਹੜੀ ਵੀ ਇਲੀਗਲ ਅਕਵਾਇਰਡ ਪ੍ਰਾਪਰਟੀ ਹੁੰਦੀ ਹੈ, ਕੋਈ ਨਸ਼ੇ ਦੇ ਪ੍ਰੋਸੀਡ ਤੋਂ ਬਣਾਈ ਹੁੰਦੀ ਆ, ਉਹ ਅਸੀਂ ਇਹਦੀ ਫ੍ਰੀਜ਼ ਕਰਾ ਚੁੱਕੇ ਹਾਂ ਤੇ ਅੱਜ ਇਹਦੀ ਜਿਹੜੀ ਹੈ ਪ੍ਰਾਪਰਟੀ ਡਿਮੋਲਿਸ਼ ਕੀਤੀ ਜਾ ਰਹੀ ਹੈ।
ਇਸ ਟਾਈਮ SSP Harvinder Virk ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਇਲੀਗਲ ਪ੍ਰਾਪਰਟੀ ਹੈ ਇਹਨੂੰ ਜਿਹੜਾ ਡਿਮੋਲਿਸ਼ ਕੀਤਾ ਜਾ ਰਿਹਾ।
ਢਾਣ ਦੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੁਕਾਨ ਦੇ ਉੱਪਰ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ। ਫਿਲੌਰ ਦੇ ਪੁਰਾਣੇ ਨਵਾਂ ਦੇ ਵਿੱਚ ਇਹ ਦੁਕਾਨ ਹੈ। ਢਾਣ ਦੀ ਜਿਹੜੀ ਕਵਾਇਦ ਹੈ ਸ਼ੁਰੂ ਕਰ ਦਿੱਤੀ ਹੈ ਫਿਲੌਰ ਪੁਲਿਸ ਵੱਲੋਂ। DSP ਫਿਲੌਰ ਪੂਰੇ ਜਿਹੜਾ ਆਪਰੇਸ਼ਨ ਉਹਦੀ ਮਿਲਟਰੀ ਕਰ ਰਹੇ ਨੇ।
SSP Harvinder Virk ਜੀ ਪਹੁੰਚ ਚੁੱਕੇ ਨੇ। ਸਰ, ਕੀ ਕਾਰਵਾਈ ਹੋ ਰਹੀ ਹੈ?
ਜੇ ਇੱਕ ਵਿਜੇ ਮਸੀਹ ਨਾਂ ਦਾ ਜਿਹੜਾ ਹੈਗਾ ਇੱਥੇ ਸ਼ਖਸ ਦੀ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ, ਜਿਹੜੀ ਇਹਨੇ ਇਲੀਗਲੀ ਤੇ ਐਨਕਰੋਚਮੈਂਟ ਕਰਕੇ ਬਣਾਈ ਹੋਈ ਆ। ਇਹ ਵਿਅਕਤੀ ਜਿਹੜਾ ਨਸ਼ੇ ਦਾ ਜਿਹੜਾ ਕਾਰੋਬਾਰ ਦਾ ਕੰਮ ਕਰਦਾ ਤੇ ਇਹਦੇ 21 ਜਿਹੜੇ ਪਰਚੇ ਦਰਜ ਨੇ, ਜਿਹੜੇ ਵੱਖ-ਵੱਖ ਕ੍ਰਾਈਮ ਹੈਡ ਦੇ ਵਿੱਚ ਇਹਦੇ ਦਰਜ ਨੇ, ਜਿਨ੍ਹਾਂ ਦੇ ਵਿੱਚ 307 ਦੇ ਲੜਾਈ ਝਗੜੇ ਤੇ NDPS ਦੇ ਜਿਹੜੇ ਤਿੰਨ ਮੁਕੱਦਮੇ ਇਹਦੇ ਤੇ ਨਸ਼ਾ ਦੇ ਨਾਲ ਰਿਲੇਟਡ ਹੈਗੇ ਨੇ। ਬਾਕੀ ਹਰ ਜਿਹੜੇ ਹੈਗੇ ਨੇ ਕ੍ਰਾਈਮ ਹੈਡ ਨੂੰ ਕਵਰ ਕਰਦੇ ਹੋਏ ਇਹਦੇ ਤੇ ਪਰਚੇ ਜਿਹੜੇ ਦਰਜ ਹੈਗੇ ਨੇ। ਟੋਟਲ 21 ਪਰਚੇ ਹੈਗੇ ਨੇ। ਇਹਦੀ ਜਿਹੜੀ ਇਲੀਗਲ ਪ੍ਰਾਪਰਟੀ ਜਿਹੜੀ ਹੈਗੀ ਆ ਆਇਡੈਂਟੀਫਾਈ ਕੀਤੀ ਗਈ ਸੀ, ਜਿਹਦੀ ਐਨਕਰੋਚਮੈਂਟ ਇਹਨੇ ਕੀਤੀ ਹੋਈ ਆ, ਤਾਂ ਉਹ ਅੱਜ ਡਿਮੋਲਿਸ਼ ਜਿਹੜੀ ਕੀਤੀ ਜਾ ਰਹੀ ਹੈ।
ਇਸ ਤੋਂ ਇਲਾਵਾ ਹੋਰ ਵੀ ਇਹਦੀ ਕੋਈ ਪ੍ਰਾਪਰਟੀਆਂ ਹੈਗੀਆਂ?
ਪ੍ਰਾਪਰਟੀ ਇਹਦੀ ਪਹਿਲਾਂ ਇੱਕ ਇਹਦੀ ਜ਼ਮੀਨ ਵੀ ਜਿਹੜੀ ਹੈ ਉਹ 68F ਦੇ ਤਹਿਤ ਅਸੀਂ ਫ੍ਰੀਜ਼ ਕਰਵਾਈ ਆ। NDPS act ਦੀ ਜਿਹੜੀ ਧਾਰਾ ਦੇ ਥੱਲੇ ਜਿਹੜੀ ਵੀ ਇਲੀਗਲ ਅਕਵਾਇਰਡ ਪ੍ਰਾਪਰਟੀ ਹੁੰਦੀ ਹੈ, ਕੋਈ ਨਸ਼ੇ ਦੇ ਪ੍ਰੋਸੀਡ ਤੋਂ ਬਣਾਈ ਹੁੰਦੀ ਆ, ਉਹ ਅਸੀਂ ਇਹਦੀ ਫ੍ਰੀਜ਼ ਕਰਾ ਚੁੱਕੇ ਹਾਂ ਤੇ ਅੱਜ ਇਹਦੀ ਜਿਹੜੀ ਹੈ ਪ੍ਰਾਪਰਟੀ ਡਿਮੋਲਿਸ਼ ਕੀਤੀ ਜਾ ਰਹੀ ਹੈ।
ਇਸ ਟਾਈਮ SSP Harvinder Virk ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਇਲੀਗਲ ਪ੍ਰਾਪਰਟੀ ਹੈ ਇਹਨੂੰ ਜਿਹੜਾ ਡਿਮੋਲਿਸ਼ ਕੀਤਾ ਜਾ ਰਿਹਾ।